ਜ਼ਿਲ੍ਹਾ ਲੁਧਿਆਣਾ ਦੇ ਪਿੰਡ ਮਾਣੂੰਕੇ ਵਿਖੇ ਖਾਲਸੇ ਦੇ ਕੌਮੀ ਤਿਉਹਾਰ ਹੋਲੇ ਮਹੱਲੇ ਨੂੰ ਮੁੱਖ ਰੱਖਦਿਆਂ ਸੇਵਾਦਾਰਾਂ ਵੱਲੋਂ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਸਦਕਾ ਇਤਿਹਾਸਿਕ ਗੁਰਦੁਆਰਾ ਮਹਿੰਦੀਆਣਾ ਸਾਹਿਬ ਨੂੰ ਜਾਣ ਵਾਲੇ ਰੋਡ ਤੇ ਬਣੇ ਗੇਟ ਕੋਲ ਚਾਹ ਪਕੌੜਿਆਂ ਦਾ ਲੰਗਰ ਲਗਾਇਆ। ਜਾਣਕਾਰੀ ਦਿੰਦਿਆਂ ਸੇਵਾਦਾਰ ਅਮਰਜੀਤ ਸਿੰਘ ਬੱਬਰਾ ਨੇ ਕਿਹਾ ਕਿ ਇਹ ਲੰਗਰ 11 ਮਾਰਚ ਤੋਂ ਲਗਾਤਾਰ ਚੱਲ ਰਿਹਾ ਹੈ ਤੇ 16 ਮਾਰਚ ਨੂੰ ਸਮਾਪਤੀ ਹੋਵੇਗੀ। ਹੋਲੇ ਮਹੱਲੇ ਸ਼੍ਰੀ Anandpur sahib ਨੂੰ ਆਉਣ ਜਾਣ ਵਾਲੀਆਂ ਗੁਰਸੰਗਤਾਂ ਰੁਕ ਕੇ ਚਾਹ ਪਕੌੜਿਆਂ ਦੇ ਲੰਗਰ ਛਕ ਕੇ ਜਾਂਦੀਆਂ ਹਨ। ਆਓ ਵੇਖਦੇ ਹਾਂ ਚਾਹ ਪਕੌੜਿਆਂ ਦੇ ਲੰਗਰ ਦੀਆਂ ਤਸਵੀਰਾਂ।
ਸਾਈਡ ਤੇ ਕਰਾ ਲਿਆ ਕਰੋ ਗੱਡੀ ਨੂੰ, ਜਾਮ ਨਾ ਲੱਗੇ। ਧੰਨਵਾਦ।
ਓ ਬਾਈ ਜੀ, ਆ ਕਰ ਕਰ ਖੱਬੇ ਪਾਸੇ ਥੋੜੀ ਖਿੱਚ ਲੈ।
ਵੀਰਾ, ਪਿੱਛੇ ਅੰਕਲ ਆ, ਰੁਕ ਜਾ, ਹੁਣ ਤਾਂ ਬੈਕ ਕਰ ਲਾ ਮਾੜਾ।
ਉਹ ਰੋਕਦਾ ਫਿਰ ਮਗਰ ਆ ਗੱਡੀ ਵੀ ਆ ਜਾਓ, ਉਹਦਾ ਜਾਮ ਪਿਆ ਪਿਆ ਉਹਦਾ ਏਰੀਆ ਕਿਹੜਾ? ਖਜ਼ਾਨੇ ਜੋ ਮਾਲ ਆਈ ਆ, ਪ੍ਰਮਾਤਮਾ ਖਜ਼ਾਨੇ ਭਰਪੂਰ ਕਰੇ, ਅੱਗੇ ਤੋਂ ਦਾਨ ਕਰਨਾ ਮਾਲ ਵਾਸਤੇ ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਕਰੇ। 100 ਲੱਖ ਦਾ ਹੋਰ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਵੀਰ ਜੀ, ਜਿੰਨਾ ਖਜ਼ਾਨੇ ਜੋ ਮਾਇਆ ਆਈ ਆ, ਪ੍ਰਮਾਤਮਾ ਚੜ੍ਹਦੀਆਂ ਕਲਾਂ ਖੁਸ਼ੀਆਂ ਮਾਣ ਬੜੇਗਾ ਵਾਸਤੇ।
ਉਹ ਗਲਾਸ ਨਾ ਲੈ ਗਿਆ, ਗਲਾਸ ਛੱਡ ਦਿਓ ਵੀਰੇ, ਗਲਾਸ ਛੱਡ ਦਿਓ ਥੱਲੇ। ਬਹੁਤ ਬਹੁਤ ਧੰਨਵਾਦ। ਕੱਢ ਲਓ, ਕੱਢ ਲਓ, ਕੱਢ ਲਓ ਭਾਈ ਜੀ, ਗਲਾਸ ਛੱਡ ਦਿਓ। ਓ ਯਾਰ ਜਾਮ ਪਿਆ ਕਿਵੇਂ ਇਹ? 20 ਲੱਖ ਦਾ ਹੋਰ ਮੇਰਾ ਵੀਰ, 10 ਲੱਖ ਦਾ ਹੋਰ। ਉਧਰੋਂ ਰੋਕ ਲਓ।
ਚਲੋ ਚਲੋ ਚਲੋ, ਠੀਕ ਆ, ਠੀਕ ਆ, ਇੱਧਰ ਦੇ।
ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ, ਸਿੱਧਾ।
ਜਾਣ ਲਓ, ਜਾਣ ਲਓ, ਜਾਣ ਲਓ। ਆ ਇੱਥੇ ਸਾਈਡ ਤੇ ਲਵਾ ਲਓ ਗੱਡੀ ਰੋਕੋ ਕੋਈ, ਜਲਦੀ ਜਾਣ ਲਓ।
ਸਾਈਡ ਤੇ ਕਰਾ ਲਓ, ਸਾਈਡ ਤੇ। 2 ਮਿੰਟ ਦਾ ਫਰਕ ਨਹੀਂ ਪੈਂਦਾ। ਆ ਜਾਓ ਭਾਈ, ਥੱਲੇ ਉਤਰ ਆਓ। ਉੱਥੇ ਹਾਂਜੀ, ਬਹਿ ਕੇ ਖਾਇਓ ਜੀ, ਬਹਿ ਕੇ। ਆ ਕੇ ਅਖਬਾਰ। ਹਾਂ ਜੀ, ਗੜੀਆਂ ਕਰਾ ਲਿਓ ਕਹਾਂ ਵੀ ਫਿਰ ਜਾਮ ਲੱਗ ਜਾ ਗੁਰੂ। ਹੋ ਆ ਹਾਂ ਜੀ, ਚਾਹ ਪਕੌੜੇ ਖਾ ਕੇ ਜੀ, ਗਰਮਾ ਗਰਮ ਚਾਹ। ਹਾਂ ਜੀ, 20 ਲੱਖ।
ਸਾਈਡ ਤੇ ਲਾ ਵੀਰੇ। ਧੰਨਵਾਦ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਜਿੰਨੀ ਕਦਮ ਚੱਲ ਕੇ ਆਏ ਆ ਸਿਰ ਮੱਥੇ ਤੇ। ਬਹੁਤ ਬਾਬੇ ਨਾਨਕ ਦਾ ਲੰਗਰ ਅਟੁੱਟ ਵਰਤਦਾ। ਗੋਭੀ ਵਾਲੇ ਪਾਲਕ ਵਾਲੇ ਜ਼ਰੂਰ ਛਕ ਕੇ ਜਾਇਓ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਤਹਿ ਦਿਲੋਂ। ਪ੍ਰਮਾਤਮਾ ਸਭ ਦੀ ਯਾਤਰਾ ਸਫਲੀ ਕਰੇ, ਅੰਗ ਸੰਗ ਸਹਾਈ ਰਵੇ, ਮਨੋਕਾਮਨਾ ਪੂਰੀਆਂ ਕਰੇ। ਜੋ ਪ੍ਰਮਾਤਮਾ ਕੋਈ ਮਨੋਕਾਮਨਾ ਲੈ ਕੇ ਆਇਆ, ਪ੍ਰਮਾਤਮਾ ਪੂਰੀਆਂ ਕਰੇ। ਬਹੁਤ ਭਗਤ ਤੋਂ ਵੀ ਆਇਆ, ਤੂੰ ਵੀ ਲਾਲਾ ਸਾਹਿਬ। ਪ੍ਰਮਾਤਮਾ ਅੰਗ ਸੰਗ ਸਹਾਈ ਰਹੇ, ਦਿਨ ਦੁੱਗਣੀ ਰਾਤ ਚੌਗੁਣੀ ਕਰੇ। ਜਿੰਨਾ ਖਜ਼ਾਨੇ ਚੋਂ ਮਾਇਆ ਹੀ ਆ, ਪ੍ਰਮਾਤਮਾ ਖਜ਼ਾਨੇ ਭਰਪੂਰ ਕਰੇ। ਪ੍ਰਮਾਤਮਾ ਸਭ ਦਾ ਭਲਾ ਕਰੇ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਬਹੁਤ ਬਹੁਤ ਸਾਰੀ ਸੰਗਤ ਦਾ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ, ਸਾਰੀ ਸੰਗਤ ਨੂੰ ਹੋਲੇ ਮਹੱਲੇ ਦੀਆਂ। ਜਿੰਨੇ ਪ੍ਰਮਾਤਮਾ ਮਨੋਕਾਮਨਾ ਲੈ ਕੇ ਆਏ, ਖੁਸ਼ੀ ਖੁਸ਼ੀ ਆਪਦੇ ਘਰੇ ਜਾਓ। ਬਾਈ ਜੀ, ਰੋਕੇ ਗਰਮਾ ਗਰਮ ਗੋਭੀ ਵਾਲੇ ਪਾਲਕ ਵਾਲੇ ਪਕੌੜੇ ਜ਼ਰੂਰ ਖਾ ਕੇ ਜਾਓ। ਬਾਬੇ ਨਾਨਕ ਦੇ ਦਰ ਤੇ ਤੁਹਾਡੀ ਹਾਜ਼ਰੀ ਲੱਗ ਜੂ, ਫੇਰ ਤੁਹਾਡੀ ਯਾਤਰਾ ਸਫਲ।
ਉਹ ਟਰੈਕਟਰ ਰੋਕ ਲੈ ਵੀਰੇ, ਇੱਥੇ ਰੋਕ ਜਾ, ਟਰੈਕਟਰ ਰੋਕ ਲਓ, ਫੇਰ ਜਾਮ ਪਊਗਾ। ਚੱਲ ਵੀਰੇ ਚੱਲ, ਲਈ ਚੱਲ, ਬਹੁਤ ਬਹੁਤ ਧੰਨਵਾਦ। ਚੱਲ ਵੀਰੇ ਚੱਲ, ਵੀਰੇ ਚੱਲ ਚੱਲ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਵੀਰੇ। ਜਿੰਨਾ ਖਜ਼ਾਨੇ ਤੋਂ ਮਾਇਆ ਜਾਂ ਪ੍ਰਮਾਤਮਾ ਖਜ਼ਾਨੇ ਭਰਪੂਰ ਕਰੇ, ਅੱਗੇ ਤੋਂ ਦਾਨ ਕਰਨ ਦਾ ਬਲ ਬਖਸ਼ੇ। ਪ੍ਰਮਾਤਮਾ ਦਾਨ ਕੀਤਾ ਦਰਗਾਹ ਦੇ ਵਿੱਚ ਹਰਾ ਵਾ, ਜਦੋਂ ਮਰਜ਼ੀ ਜਾ ਕੇ ਫੜ ਲਿਓ। ਪ੍ਰਮਾਤਮਾ ਪੁੰਨ ਨੇ, ਦਾਨ ਨੇ, ਭਜਨ ਨੇ ਨਾਲ ਜਾਣਾ, ਥੋੜੀ ਚੰਗਿਆਈ ਦੇ ਨਾਲ ਜਾਣਾ। ਬਹੁਤ ਵਧੀਆ, ਚਲੋ ਬਾਈ ਜੀ ਚਲੋ। ਉਹ ਗੇਟ ਵਾਲੇ ਟਰਾਲੀਆਂ ਤੁਰ ਜਾਣਾ, ਤੁਰ ਪਿਆ ਤੁਰ ਪਿਆ, ਕੋਈ ਗੱਲ ਨਹੀਂ, ਇੰਨੀ ਰੌਣਕ ਚਾਹੀਦੀ ਆ। ਤੁਰ ਪਿਆ ਤੁਰ ਪਿਆ, ਕੋਈ ਗੱਲ ਨੀ। ਹਾਂ ਬੀਬੀ, 10 ਲੱਖ ਦਾ ਬਣੇ ਹੋਰ ਮੇਰੀ ਬੀਬੀ, ਬਹੁਤ ਬਹੁਤ ਧੰਨਵਾਦ। ਇਹਨਾਂ ਖਜ਼ਾਨੇ ਜੋ ਮਾਇਆ ਖਜ਼ਾਨੇ ਭਰਪੂਰ ਕਰੇ, ਦਾਨ ਕਰਨ ਦਾ ਬਲ ਵਾਸਤੇ। ਆ ਜਾ ਬਜ਼ੁਰਗਾ, ਕਿਹੜਾ ਏਰੀਆ? ਉਹ ਬੱਸ ਵਾਲਾ ਨੇ ਬਾਈ, ਬੱਸ ਵਾਲਾ ਜਾ, ਬੱਸ ਵਾਲਾ ਜਾਮ ਲਾਈ ਪਿਆ ਬੱਸ ਵਾਲਾ। ਉਹ ਡਰਾਈਵਰ ਹੈ ਨਹੀਂ ਬੱਸ ਵਾਲੇ ਵੀਰੇ। ਬਾਈ ਬੱਸ ਵਾਲਾ, ਤੇਰਾ ਗੱਡੀ ਦਾ ਜਾਮ ਤੂੰ ਪਵਾਇਆ ਵੀਰੇ।
ਕਿਹੜੇ ਮੋਟਰਸਾਈਕਲ ਵੀਰ ਆ ਰੱਖੀ ਯਾਰ।
ਬਹੁਤ ਬਹੁਤ ਧੰਨਵਾਦ। ਆ ਜਾਓ ਬਾਈ ਜੀ, ਆ ਜਾਓ ਭੈਣ ਜੀ। 10 ਲੱਖ ਦਾ ਬੜਾ ਹੋਰ, 50 ਲੱਖ ਦਾ ਬੜਾ, ਧੰਨਵਾਦ ਵੀਰੇ। ਜਿਹਨਾਂ ਖਜ਼ਾਨੇ ਚੋਂ ਮਾਇਆ ਆਈ ਆ, 100 ਲੱਖ ਦਾ ਬੜਾ ਹੋਰ, 20 ਲੱਖ ਹੋਰ ਤੂੰ ਵੀ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। 20 ਲੱਖ ਦਾ ਬੜਾ ਹੋਰ, 50 ਲੱਖ ਦਾ ਬੜਾ ਹੋਰ, 10 ਲੱਖ ਦਾ ਬੜਾ ਹੋਰ। ਲਾਹੌਰ ਗਏ, ਲਾਹੌਰ ਗਏ, ਬਾਹਰ ਤੁਹਾਡੇ ਲਾਹੌਰ ਗਏ। ਹਾਂ, ਇਹ ਆ ਲਾਹੌਰ ਗਏ ਮੇਰੇ ਵੀਰ। ਬਹੁਤ ਬਹੁਤ ਧੰਨਵਾਦ ਤਹਿ ਦਿਲੋਂ। ਪਰਮਾਤਮਾ ਬਾਈ ਸਭ ਦਾ ਭਲਾ ਕਰੇ। ਬਾਈ ਜਾਨ ਜੋਗਾ ਧੰਨਵਾਦ। ਕਿਹੜਾ ਏਰੀਆ? ਅਟਾਰੀ ਬਾਰਡਰ ਤੇ ਆ। 100 ਲੱਖ ਦਾ ਬੜਾ ਹੋਰ, 10 ਲੱਖ ਦਾ ਬੜਾ ਹੋਰ, 20 ਲੱਖ ਦਾ ਬੜਾ ਹੋਰ। ਪਰਮਾਤਮਾ ਚੜ੍ਹਦੀਆਂ ਕਲਾਂ ਵਾਸਤੇ, ਖੁਸ਼ੀਆਂ ਵਾਸਤੇ, ਮਾਨ ਬੜਾਈਆਂ। 10 ਲੱਖ ਦਾ ਬੜਾ ਹੋਰ। ਜਿੰਨਾ ਖਜ਼ਾਨੇ ਨੂੰ ਮਾਇਆ ਆਈ ਆ, ਪਰਮਾਤਮਾ ਖਜ਼ਾਨੇ ਭਰਪੂਰ ਕਰੇ, ਅੰਗ ਸੰਗ ਸਹਾਈ ਰਹੇ। ਆ ਜਾ ਵੀਰ ਜੀ, ਆ ਜਾ ਭੈਣ ਜੀ, ਆ ਜਾ ਮਾਤਾ ਜੀ, ਆ ਜਾ ਬਜ਼ੁਰਗੋ। ਗਰਮਾ ਗਰਮ ਬਾਬੇ ਨਾਨਕ ਦਾ ਲੰਗਰ ਜ਼ਰੂਰ ਛਕ ਕੇ ਜਾਇਓ ਭੰਡਾਰਾ। ਪਰਮਾਤਮਾ ਸਭ ਦਾ ਭਲਾ। 10 ਲੱਖ ਦਾ ਬੜੇ ਹੋਰ। ਬਾਬੇ ਨਾਨਕ ਨੇ ਨੋਟਾਂ ਦਾ 20 ਬਾਬਾ ਲੰਗਰ ਚ ਨਹੀਂ।
ਹਾਂ, ਮੀਂਹ ਪਾ ਦੂ ਕਹਿੰਦਾ ਮੀਂਹ। ਇਹਨਾਂ ਖਾਣਾ ਹੀ ਦੇ ਦੋ। ਹਾਂ, 10 ਲੱਖ ਦਾ ਬਣਾ ਹੋਰ। ਵਾਹ ਬਈ ਵਾਹ, ਹਰ ਕਾ ਨਾਮ ਦਾਸ ਕੀ ਓਟ। ਵਾਹ ਵਾਹ, ਆ ਜਾ ਮਾਈਓ, ਖਾ ਲੋ ਗਰਮਾ ਗਰਮ ਗੋਭੀ ਵਾਲੇ, ਪਾਲਕ ਵਾਲੇ, ਛਕ ਕੇ ਜਾਇਓ। ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਸਾਰੀ ਸੰਗਤ ਦਾ। ਵਾਹ ਬਾਈ ਤੇਰੇ, ਕਿਹੜਾ ਏਰੀਆ ਵੀਰੇ ਦਾ? ਕਿਹੜਾ ਏਰੀਆ? ਭੁੱਲਰ ਪਿੰਡ ਕਾਲੇ ਲਾਗੇ। ਬਹੁਤ ਧੰਨਵਾਦ ਆ ਜਿਉਣ ਜੋਗੇ ਸਾਰੀ ਸੰਗਤ ਦਾ। ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ ਵੀਰੋ। ਬਟਾਲੇ ਵਾਲਿਓ, ਜਿਉਂਦੇ ਵਸਦੇ ਰਹੋ। Manuke Sandhu ਦਾ ਲੰਗਰ ਇਹ ਪੁਰਾਣੇ ਬਜ਼ੁਰਗਾਂ ਨੇ ਚਲਾਇਆ ਸੀਗਾ, ਇਹ ਉਹਨਾਂ ਨੇ ਮੁੱਢ ਬੰਨ੍ਹਿਆ ਸੀ, ਇਹ ਉਵੇਂ ਚੱਲਦਾ ਰਹੂਗਾ ਲੰਗਰ। Manuke sandhu ਲੰਗਰ ਜਿਹੜਾ ਲੁਧਿਆਣਾ। ਹਾਂ, ਤੇਰੇ ਵੀਰ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਮਹਿਤਾ ਗੇਟ ਤੇ ਇਹ ਪੁਰਾਣੇ ਬਜ਼ੁਰਗਾਂ ਦਾ ਲੰਗਰ ਚਲਾਇਆ ਹੋਇਆ ਤੇ ਉਹੀ ਲੰਗਰ ਚੱਲਦਾ ਆਉਂਦਾ। ਬਾਬੇ ਨਾਨਕ ਦਾ ਲੰਗਰ ਆ। Manuke sandhu 20 ਲੱਖ ਦਾ ਹੋਰ, 10 ਲੱਖ ਦਾ ਹੋਰ। ਹਾਂ, ਨੇੜੇ ਮਹਿਤੇ ਸਾਹਿਬ ਗੁਰਦੁਆਰਾ ਗੇਟ ਤੇ ਬੱਚਿਆਂ ਦਾ ਦਿਹਾੜਾ ਮਨਾਇਆ ਜਾਂਦਾ ਵਾ, ਵਿਸਾਖੀ ਦਾ ਵੀ, ਹੋਲੇ ਮਹੱਲੇ ਦਾ ਵੀ। ਬਹੁਤ ਬਹੁਤ ਧੰਨਵਾਦ ਸਾਰੇ ਮੈਂਬਰਾਂ ਤੇ ਸਾਰੇ ਸਰਪੰਚਾਂ, ਸਾਰੇ ਪ੍ਰਧਾਨ, ਨਿੱਕੇ ਸਾਰੇ ਨਗਰ ਦਾ, ਸਾਰਿਆਂ ਦਾ ਸਹਿਯੋਗ ਆ। ਹਾਂ, ਸਭ ਦਾ ਸਹਿਯੋਗ ਆ, ਸਭ ਦਾ ਸਾਂਝਾ ਲੰਗਰ ਆ। ਚਾਰੇ ਕੂਟਾਂ ਨੂੰ ਲੰਗਰ ਸਾਂਝਾ, ਕੋਈ ਨਹੀਂ ਕਿਸੇ ਦਾ ਵੀ ਤੇਰਾ ਪ੍ਰਧਾਨ ਆ, ਮੈਂਬਰ ਆ, ਸਰਪੰਚ ਆ, ਕੋਈ ਹੋਰ ਆ। ਬਾਈ।
ਇਹ ਜੀ ਸਾਡਾ ਤਿੰਨ ਪੀੜ੍ਹੀਆਂ ਤੋਂ ਚੱਲ ਰਿਹਾ ਜੀ। ਪਹਿਲਾਂ ਸਾਡੇ ਆਪਣਾ ਬਜ਼ੁਰਗ ਸੀ, ਫਿਰ ਬਾਈ ਜੀ ਹੋਣੀ ਬੈਠੇ ਆ, ਟੀਟੂ ਹੋਣੀ, ਫਿਰ ਅਸੀਂ ਆ ਗਏ। ਮਤਲਬ 70-80 ਸਾਲ ਪੁਰਾਣਾ ਲੰਗਰ ਚੱਲਦਾ ਹੋਲੇ ਮਹੱਲੇ ਦੇ ਮਤਲਬ ਦਿਨ ਤੇ, ਜਿੱਥੇ ਸ੍ਰੀ ਮਹਿਤਿਆਣਾ ਸਾਹਿਬ ਮਹਿਤਿਆਣਾ ਗੇਟ ਤੇ ਮੱਸਿਆ ਦਾ ਵੀ ਮਤਲਬ ਦਿਹਾੜਾ ਮਨਾਉਣੇ ਆ, ਵਿਸਾਖੀ ਦਾ ਵੀ ਦਿਹਾੜਾ ਮਨਾਉਣੇ ਆ। ਹੋਲੇ ਮਹੱਲੇ ਤੇ ਸੰਗਤਾਂ ਦੂਰ ਦੁਰਾਡੇ ਆਉਂਦੀਆਂ ਵਾ। ਇਹ ਲੰਗਰ NRI ਵੀਰਾਂ ਦੇ ਸਹਿਯੋਗ ਨਾਲ, ਸਾਰੇ ਮਤਲਬ ਨਗਰ ਦੇ ਸਹਿਯੋਗ ਨਾਲ, ਇਲਾਕੇ ਦੀ ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਲੱਗਦਾ ਵਾ। ਇਹ ਲੰਗਰ ਬਾਬੇ ਨਾਨਕ ਦਾ ਲੰਗਰ 20 ਰੁਪਈਆਂ ਦੇ ਵਿੱਚ ਬਾਬੇ ਨਾਨਕ ਨੇ ਲੰਗਰ ਸ਼ੁਰੂ ਕੀਤਾ ਸੀ, ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ। ਉਦੋਂ ਦਾ ਹੁਣ ਜੋ ਲੰਗਰ ਆ ਅਰਬਾਂ ਲੱਖਾਂ ਕਰੋੜਾਂ 'ਚ ਖੇਡ ਰਿਹਾ ਵਾ। ਇਹ ਲੰਗਰ ਦੀ ਹੋਰ ਕੀ ਵਿਸ਼ੇਸ਼ਤਾ, ਇੱਥੇ ਕੋਈ ਪ੍ਰਧਾਨ ਨਹੀਂ, ਕੋਈ ਮੈਂਬਰ ਨਹੀਂ, ਕੋਈ ਨਹੀਂ, ਸਾਰਾ ਨਗਰ, ਸਾਰੇ ਇਲਾਕੇ ਦੇ ਮਤਲਬ ਜਿਹੜੇ ਪਾਸੇ ਆਸੇ ਪਿੰਡਾਂ ਦੇ ਵੀ ਸੇਵਾ ਕਰਦੇ ਆ, ਸਾਰੇ ਪ੍ਰਧਾਨ ਆ ਇੱਥੇ। ਸਾਰੇ ਚਾਰੇ ਕੂਟਾਂ ਨੂੰ ਸਾਂਝਾ ਲੰਗਰ ਆ, ਕੋਈ ਮੇਰ ਨਹੀਂ, ਕੋਈ ਤੇਰ ਨਹੀਂ। ਸਾਰਾ ਪਿੰਡ ਨਗਰ 5-6 ਦਿਨ 16 ਤਰੀਕ ਤੱਕ ਲੰਗਰ ਲੱਗਣਾ ਭਾਈ। ਸਾਰਾ ਨਗਰ ਪੂਰਾ ਵੱਧ ਚੜ੍ਹ ਕੇ ਹਿੱਸਾ ਲੈਂਦਾ ਵਾ। ਕੋਈ ਮਤਲਬ ਬਹਿਣਾ ਮਤਲਬ ਈਰਖਾ ਤੋਂ, ਈਰਖਾ ਦੀ ਭਾਵਨਾ ਨੂੰ ਤਿਆਗ ਕੇ ਸਾਰੇ ਪ੍ਰੇਮ ਦੇ ਨਾਲ ਸਾਰਾ ਇਹ ਹੋਲੇ ਮਹੱਲੇ ਤੇ ਲੰਗਰ ਲੱਗ ਰਿਹਾ ਵਾ। ਸਾਡਾ NRI ਵੀਰਾਂ ਦੇ ਸਹਿਯੋਗ ਨਾਲ, ਸਾਰੇ ਇੱਥੇ ਮੁੰਡੇ ਦੇ ਸਹਿਯੋਗ ਨਾਲ, ਕੋਈ ਮਾਇਆ ਦੀ ਸੇਵਾ, ਕੋਈ ਆਲੂਆਂ ਦੀ ਸੇਵਾ, ਕੋਈ ਗੋਭੀ ਦੀ ਸੇਵਾ, ਜੋ ਜੋ ਕੋਈ ਹੱਥੀਂ ਸੇਵਾ ਜਾਂ ਉਹ ਸੇਵਾ ਚੱਲ ਰਿਹਾ। ਇਸ ਮਾਣੂੰਕੇ ਸੰਧੂਆਂ ਦਾ ਲੰਗਰ ਆ ਭਾਈ। ਇਹ ਨੇੜੇ ਮਹਿਤਨਾ ਸਾਹਿਬ ਗੁਰਦੁਆਰਾ 2 ਕਿਲੋਮੀਟਰ ਆ, ਇਤਿਹਾਸਕ ਗੁਰਦੁਆਰਾ। ਇੱਥੇ ਮਤਲਬ ਪੁਰਾਣੀ ਪਰੰਪਰਾ ਤੁਰੀ ਆਉਂਦੀ ਹੈ। ਐਂ ਪ੍ਰਮਾਤਮਾ ਬਾਬਾ ਨਾਨਕ ਦਾ ਹੀ ਲੰਗਰ ਆ, ਉਹੀ ਕਰਨਾ ਵਾ। ਆਪਣੀ ਤਾਂ ਇਕੱਲੀ ਵੀਰੇ ਓੜ ਪੋੜ ਆ, ਉਹੀ ਚਲਾਉਣ ਵਾਲਾ, ਉਹੀ ਕਰਨ ਕਰਾਉਣ ਵਾਲਾ ਆਪੇ ਆ, ਉਹਨੇ ਸਾਰਾ ਕੁਝ ਕਰਨਾ ਵਾ। ਸਾਰੇ ਪ੍ਰੇਮ ਦੇ ਨਾਲ ਇੱਥੇ ਲੰਗਰ ਛਕ ਕੇ ਜਾਂਦੇ ਆ। ਦੂਰ ਦੁਰਾਡਿਓਂ ਸੰਗਤਾਂ ਆਉਂਦੀਆਂ, ਮੈਂ ਮਤਲਬ ਦੁਨੀਆ ਦੇ ਕੋਨੇ-ਕੋਨੇ ਤੋਂ ਇੱਥੇ ਸਾਰਾ ਲੰਗਰ ਛਕ ਕੇ ਜਾਂਦੀਆਂ। ਇੱਕ ਲੰਗਰ ਦੀ ਹੋਰ ਵਿਸ਼ੇਸ਼ਤਾ, ਇੱਥੇ ਕੋਈ ਮਤਲਬ ਆਏ ਨਹੀਂ ਕਿ ਜਿਹੜਾ ਕਿਰਾਂ ਪਕੌੜੇ ਖਾਣ ਦਾ ਵੀ ਵੀ ਮਹਿਤਾਨਾ ਗੇਟ 'ਤੇ ਰੁਕਾਂਗੇ ਜਾ ਕੇ। ਸਾਰੇ ਸਾਰੇ ਤਨਦੇਹੀ ਦੇ ਨਾਲ ਕੰਮ ਕਰਦੇ ਆ। ਸਾਰੇ ਮੇਰੇ ਬਜ਼ੁਰਗ ਆ, ਵੀਰ ਆ, ਭੈਣ ਆ, ਮਾਈਆਂ ਲੰਗਰਾਂ ਦੇ ਵਿੱਚ ਉਹ ਹਿੱਸਾ ਪਾਉਂਦੀਆਂ, ਦੁੱਧ ਦੀ ਸੇਵਾ, ਪ੍ਰਸਾਦੇ ਦੀ ਸੇਵਾ, ਸਾਰਾ ਤਨੋਂ ਮਨੋਂ ਸੇਵਾ ਕਰਦੀਆਂ ਭਾਈ ਸੰਗਤਾਂ ਇੱਥੇ ਸਾਰੇ। ਅਖੀਰ ਨੂੰ ਅਸੀਂ ਇਹੀ ਕਹਿੰਦੇ ਆ ਬਈ ਪ੍ਰਮਾਤਮਾ ਸਭ ਦਾ ਭਲਾ ਕਰੇ, ਜੋ ਕਦਮ ਚੱਲ ਗਿਆ ਯਾਤਰਾ ਸਭ ਦੀ ਸਫਲ ਕਰੇ। ਖੁਸ਼ੀ ਖੁਸ਼ੀ ਆਏ ਆ, ਖੁਸ਼ੀ ਖੁਸ਼ੀ ਆਦੇ ਪਰਿਵਾਰਾਂ ਜਾਵੋ। ਪ੍ਰਮਾਤਮਾ ਸਭ ਦਾ ਭਲਾ ਕਰੇ, ਅੰਗ ਸੰਗ ਸਹਾਈ ਰਵੇ।